ਵਿੱਚੋਂ ਪੈਸਾ ਕਿਵੇਂ ਕਿਵੇਂ ਬਣਦਾ ਸੋਚ, ਕਿਉਂਕਿ ਬਈ ਆਪਣੇ ਚੈਨਲ ਚੱਲਦੇ, ਆਪਾਂ ਨੂੰ ਇਹ ਚੀਜ਼ ਦਾ ਪਤਾ। ਜਦੋਂ ਵੀ ਇਹ ਆਪਦੀ YouTube ਉੱਤੇ ਵੀਡੀਓ ਪਬਲਿਸ਼ ਕਰਦੇ ਆ, YouTube ਤੇ ਜਿਹੜੀ ਕਰਦੇ ਆ, ਜੇ ਉਹਨੂੰ ਮੰਨ ਕੇ ਚੱਲੋ ਵੀ ਉਹ ਤੀਹ ਮਿੰਟ ਦੀ ਵੀਡੀਓ ਆ, ਵੀ ਤੀਹ ਮਿੰਟ ਦਾ ਇਹਨਾਂ ਦਾ ਵਲੌਗ ਆ, ਵੀਹ ਦਾ ਰੱਖੋ, ਜੇ ਵੀਹ ਮਿੰਟ ਦਾ ਵੀ ਵਲੌਗ ਆ ਨਾ, ਇਹਨਾਂ ਨੇ ਆਪਦਾ ਸ਼ੂਟ ਕਰਕੇ ਜਨਾਨੀ ਦਾ ਕਿਤੇ ਅੱਗਾ ਕਿਤੇ ਪਿੱਛਾ ਕਿਤੇ ਕਿਵੇਂ ਦਿਖਾਇਆ, ਇੱਕ ਲੱਖ ਬੰਦੇ ਇਹਨਾਂ ਨੂੰ ਜੇ ਵੇਖਿਆ, ਠੀਕ ਆ, ਤੇ ਇਹਨਾਂ ਨੂੰ ਨੀਅਰ ਅਬਾਊਟ ਉਹਦਾ ਦੋ ਸੌ ਸਵਾ ਦੋ ਸੌ ਡਾਲਰ ਬਣ ਜਾਣਾ, ਲੱਖ ਮਤਲਬ ਲੱਖ ਵਿਊ ਮਗਰ ਹੀ। ਤੇ ਇਹਨਾਂ ਨੂੰ ਤਾਂ ਵਿਊ ਪੈ ਜਾਂਦੇ ਆ ਪੰਜ ਲੱਖ ਛੇ ਲੱਖ, ਸਮਝਦੇ ਹੋ ਮੇਰੀ ਗੱਲ, ਵੀ ਇੱਕ ਵੀਡੀਓ ਹੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਜਾਂਦੀ ਆ YouTube ਤੇ। ਫਿਰ ਇਕੱਲਾ ਉੱਥੋਂ ਹੀ ਪੈਸਾ ਥੋੜ੍ਹੀ ਆਉਂਦਾ, ਫਿਰ ਪੈਸਾ ਇਹਨਾਂ ਨੂੰ ਜਿਹੜੀਆਂ ਐਡਵਰਟਾਈਜ਼ਮੈਂਟ ਆ ਜਿਹਦੀ ਸਪਾਂਸਰ ਮਿਲਦੀ ਆ, ਜਿਵੇਂ ਤੁਸੀਂ ਵੇਖਦੇ ਹੋਵੋਗੇ ਜਦੋਂ ਵੀਡੀਓ ਚੱਲਦੀ ਆ ਤੇ ਉਹਦੇ ਵਿੱਚ ਐਡ ਆਉਂਦੀ ਹੁੰਦੀ ਆ, ਐਡ ਵੀ ਆਪਾਂ ਆਪਦੀ ਮਰਜ਼ੀ ਨਾਲ ਵੀ ਲਵਾ ਸਕਦੇ ਹੁੰਨੇ ਆ ਵੀ ਇੱਥੇ ਇੱਥੇ ਐਡ ਮੇਰੇ ਚੱਲਣੀ ਚਾਹੀਦੀ ਆ, ਸਿਲੈਕਟ ਵੀ ਕਰ ਸਕਦੇ ਹੁੰਨੇ ਆ। ਐਡ ਦਾ ਜਿਹੜਾ ਪੈਸਾ ਮਿਲਦਾ, ਉਹ ਐਡ ਦਾ ਤਾਂ ਜਿਹੜਾ ਦੋ ਸੌ ਡਾਲਰ ਹੋ ਗਿਆ ਉਹ ਹੋ ਗਿਆ ਨਾ। ਇੱਕ ਹੁੰਦਾ YouTube ਉੱਤੇ ਕਿਸੇ ਨੇ ਆਪਦਾ ਬ੍ਰਾਂਡ ਲਾਂਚ, ਜਿਵੇਂ ਤੁਸੀਂ ਕਈ ਵਾਰ ਵੇਖਦੇ ਹੋਵੋਗੇ ਜ਼ਿਆਦਾਤਰ ਵੀ ਵੀਡੀਓ ਚੱਲੀ ਜਾਂਦੀ, ਉਹਦੀ ਸਾਈਡ ਤੇ ਪ੍ਰੋਡਕਟ ਆਉਂਦੇ ਆ ਲਿਖੇ ਹਨਾ, ਵੀ ਪ੍ਰੋਡਕਟ ਤੇ ਕਲਿੱਕ ਕਰੋ। ਜੇ ਤੁਸੀਂ ਉੱਥੋਂ ਕਲਿੱਕ ਕਰਦੇ ਆ ਤੇ ਉਹਦੇ ਵਿੱਚੋਂ ਵੀ ਸੋ- ਮਤਲਬ ਕਮਿਸ਼ਨ ਜਾਂਦਾ ਇਹਨਾਂ ਨੂੰ, ਤੇ ਜੇ ਤੁਸੀਂ ਕਲਿੱਕ ਨਹੀਂ ਵੀ ਕਰਦੇ ਉਸ ਨੂੰ ਸ਼ੋਅ ਹੋ ਰਿਹਾ ਤੇ ਫਿਰ ਵੀ ਤੁਹਾਨੂੰ ਪੈਸੇ ਉਹਦੇ ਆ ਰਹੇ ਆ। ਜੇ ਹੁਣ ਮੁੱਕ ਦੀ ਗੱਲ ਆਈਏ ਵੀ ਜੇ ਵੀਹ ਮਿੰਟ ਦੀ ਵੀਡੀਓ ਕਿੰਨਾ ਪੈਸਾ ਦਿੰਦੀ ਆ ਵੀਰੇ, ਚਾਲੀ ਹਜ਼ਾਰ ਤਾਂ ਮਿਨੀਮਮ ਆ, ਮਿਨੀਮਮ ਚਾਲੀ ਹਜ਼ਾਰ, ਮੈਕਸੀਮਮ ਤਾਂ ਤੁਸੀਂ ਲੱਖ ਵੀ ਰੱਖ ਲਓ। ਹੁਣ ਜਿਹੜੇ ਹਿੰਦੀ ਵਲੌਗਰ ਆ, ਮੈਂ ਇੱਕ ਹੋਰ ਗੱਲ ਕਰ ਦੇਣੀ ਚਾਹੁੰਦਾ ਕਿ ਆਪਣੇ ਪੰਜਾਬੀ ਵਲੌਗਰਾਂ ਨੂੰ ਪੈਸਾ ਥੋੜ੍ਹਾ ਜਿਹਾ ਜੇ ਇੰਨਾ ਇਹ ਤੁ ਇਹ ਨਾ ਬਈ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਬਹੁਤ ਜ਼ਿਆਦਾ ਆ, ਪਰ ਇਹ ਬਹੁਤ ਜ਼ਿਆਦਾ ਨਹੀਂ, ਇਹ ਬਹੁਤ ਘੱਟ ਆ। ਉਹ ਹੁਣ ਕੀ ਉਹਦਾ ਰੀਜਨ ਕੀ ਆ? ਜਿਹੜੇ ਹਿੰਦੀ ਵਲੌਗਰ ਆ, ਜਿਵੇਂ ਹਿੰਦੀ ਆ ਜਿਹੜੀ, ਹਿੰਦੀ ਦੇਖੋ ਤੁਸੀਂ ਕਿੰਨੇ ਏਰੀਏ ਦੇ ਵਿੱਚ ਵਰਤੀ ਜਾਂਦੀ ਆ, ਸਵਾ ਸੌ ਕਰੋੜ ਬੰਦਾ ਹਿੰਦੀ ਮਤਲਬ ਸਾਰੇ ਹਨਾ। ਆਪਾਂ ਪੰਜਾਬੀ ਵਾਲੇ ਜਦੋਂ ਉਹਨਾਂ ਦੀ ਸਟੇਟ 'ਚ ਜਾਂਦੇ ਆ ਹਿੰਦੀ ਬੋਲ ਪੈਂਦੇ ਆ, ਪਰ ਉਹ ਪੰਜਾਬੀ ਨਹੀਂ ਬੋਲਦੇ। ਹੁਣ ਉਹਨਾਂ ਦੀ ਆਡੀਅੰਸ ਬਹੁਤ ਵੱਡੀ ਆ। ਜਿਹੜੇ ਹਿੰਦੀ ਵਲੌਗਰ ਆ ਨਾ ਬਾਈ ਜੀ, ਜੇ ਇਹਨਾਂ ਨੂੰ ਸੌ ਐ ਇੱਦਾਂ ਬਣਦਾ ਨਾ ਤੇ ਉਹਨਾਂ ਦਾ ਤਾਂ ਵਿਊ ਕਿਤੇ ਚਲਿਆ ਜਾਂਦਾ, ਤੇ ਉਹਨਾਂ ਨੂੰ ਪੈਸਾ ਕਿੰਨਾ ਬਣਦਾ ਹੋਊਗਾ। ਹੁਣ ਜਿਹੜਾ ਮਿਸਟਰ ਬੀਸਟ ਆ, ਉਹ ਆਪਦੀ ਵੀਡੀਓ ਤੇ ਉੱਤੇ ਕਰੋੜ ਕਰੋੜ ਰੁਪਈਆ, ਨੱਬੇ ਨੱਬੇ ਲੱਖ ਰੁਪਈਆ ਲਾ ਦਿੰਦਾ ਇੱਕ ਸ਼ੂਟ ਕਰਨ ਵਾਸਤੇ, ਤੇ ਉਹਨੂੰ ਪੈਸਾ ਬਣਦਾ ਕਿੰਨਾ ਹੋਊਗਾ, ਇੱਕ ਤੁਸੀਂ ਗੈਸ ਕਰਕੇ ਦੇਖੋ। ਇਹ ਬਈ ਸੱਚਾਈ ਆ, ਇਹ ਮੈਂ ਤੁਹਾਨੂੰ ਕੋਈ ਜੱਬਲੀਆਂ ਨਹੀਂ ਸੱਟ ਰਿਹਾ, ਤੁਹਾਨੂੰ ਮੈਂ ਕੋਈ ਇਹ ਨਹੀਂ ਵੀ ਐਵੇਂ ਬਿਨਾਂ ਗੱਲੋਂ ਹਨਾ ਦੱਸੀ ਜਾਂਦਾ। ਵੀਰੇ ਮੈਂ ਇਹ ਚੀਜ਼ 'ਚ ਰਹਿਣਾ, ਮੈਨੂੰ ਪਤਾ ਵੀਰੇ ਇਹ 'ਚ ਕਿੰਨਾ ਪੈਸਾ ਜਿਹੜੇ ਬੰਦੇ ਦਾ ਕੰਟੈਂਟ ਚੱਲਦਾ, ਜਿਹੜੇ ਬੰਦੇ ਨੂੰ YouTube ਤੋਂ। ਹੁਣ ਆਪਾਂ ਗੱਲ ਕਰ ਲਈਏ Facebook, ਫਿਰ ਇੱਕ Facebook ਆ, ਉਹਦੇ ਉੱਤੋਂ ਵੀ ਪੈਸਾ ਐਡ ਦਾ ਜਨਰੇਟ ਹੋਣਾ, ਉਹਦੇ ਉੱਤੋਂ ਥੋੜ੍ਹਾ ਜਿਹਾ ਘੱਟ ਹੁੰਦਾ। ਜੇ ਉਹਦੇ ਉੱਧਰ ਲੱਖ ਮਗਰ ਦੋ ਸੌ ਡਾਲਰ ਹੁੰਦਾ ਤੇ ਇੱਧਰ ਲੱਖ ਮਗਰ ਸੱਤਰ ਅੱਸੀ ਡਾਲਰ ਤਾਂ ਹੁੰਦੇ ਹੀ ਹੁੰਦੇ ਆ। ਹੁਣ ਤੁਸੀਂ ਵੇਖ ਲਓ ਵੀ ਉੱਧਰਲੇ ਪੈਸੇ ਰਲਾ ਕੇ ਇੱਧਰਲੇ ਪੈਸੇ ਰਲਾ ਕੇ, ਫਿਰ ਉਹਦੇ ਵਿੱਚੋਂ ਛੋਟੇ ਛੋਟੇ ਸ਼ਾਰਟ ਕੱਟ ਕੇ ਤੇ ਉਹ ਇੰਸਟਾਗ੍ਰਾਮ ਤੇ ਪਾ ਕੇ, ਫਿਰ ਇੰਸਟਾਗ੍ਰਾਮ ਕਿਵੇਂ ਦਿੰਦਾ? ਇੰਸਟਾਗ੍ਰਾਮ ਵੀ ਸੇਮ ਹੀ ਚੀਜ਼ ਆ, ਜੇ ਤੁਹਾਡੇ ਫੋਲੋਅਰ ਆ ਤੇ ਤੁਹਾਡੇ ਤੋਂ ਲੋਕ ਆਪਦੀ ਸ਼ੋਪ ਦੀ, ਆਪਦੀ ਕਿਸੇ ਵੀ ਚੀਜ਼ ਦੀ, ਆਪ ਤੁਹਾਡੇ ਤੋਂ ਪ੍ਰਮੋਸ਼ਨ ਦਾ ਤੁਹਾਨੂੰ ਦਸ ਹਜ਼ਾਰ ਵੀਹ ਹਜ਼ਾਰ ਉਹ ਫੋਲੋਅਰ ਦੇ ਹਿਸਾਬ ਨਾਲ ਦਿੰਦੇ ਆ। ਹੁਣ ਤੁਸੀਂ ਨੋਟ ਕਰਕੇ ਦੇਖੋ ਵੀ ਇਹ ਸਾਰੇ ਪਲੇਟਫਾਰਮਾਂ ਤੋਂ ਪੈਸਾ ਇੱਕ ਜਗ੍ਹਾ ਇਕੱਠਾ ਹੋ ਗਿਆ ਤੇ ਇੱਕ ਵੀਡੀਓ ਕਿੰਨਾ ਪੈਸਾ ਦਿੰਦੀ ਹੋਊਗੀ।
ਐਵੇਂ ਨਹੀਂ ਵੀਰੇ ਕੋਠੀਆਂ ਪੈਂਦੀਆਂ, ਐਵੇਂ ਨਹੀਂ ਗੱਡੀਆਂ ਆਉਂਦੀਆਂ, ਐਵੇਂ ਨਹੀਂ ਇਹ ਚੀਜ਼ਾਂ। ਹੁਣ ਇਹਦੇ ਵਿੱਚ ਮੈਂ ਜਿੰਦ ਉਹ ਜਿਹੜਾ ਜਿੰਦ ਮਾਲਕ ਕਿਹੜਾ ਬਾਈ ਹੈ ਜਿਹੜਾ ਜਿਹਨੂੰ ਪਾਕਿਸਤਾਨ ਦੇ ਚੱਕਰ ਵਿੱਚ ਚੱਕਿਆ ਹੋਇਆ, ਉਹ ਅੱਗੇ ਉਹਦੀ ਕੋਠੀ ਇੱਦਾਂ ਬਣਾ ਰਿਹਾ ਇੱਦਾਂ। ਨਹੀਂ ਵੀਰੇ, ਉਹ ਉਹਦੇ ਇੱਕ ਪੁਆਇੰਟ ਉਹਦੇ ਨਾਲ ਗਿਆਰਾਂ ਲੱਖ ਬੰਦਾ ਜੁੜਿਆ ਹੋਇਆ, ਇੱਕ ਪੁਆਇੰਟ ਇੱਕ ਮਿਲੀਅਨ ਹਨਾ। ਉਹਨੂੰ ਪੈਸਾ ਸਾਰਾ YouTube ਤੋਂ ਆਉਂਦਾ। ਇਹ ਕੋਈ ਸੱਚ ਇਹ ਇਹ ਜੇ ਕੋਈ ਬੰਦਾ ਸਟੇਟਮੈਂਟਾਂ ਕਢਾਵੇ, ਇਹ ਚੀਜ਼ਾਂ ਪਤਾ ਕਰੇ ਨਾ, ਜਿਹੜਾ ਲਿੰਕ ਆਪਣਾ ਹੁੰਦਾ YouTube ਨਾਲ, ਫੇਰ ਸਮਝ ਆਉਂਦੀ ਹੈ ਵੀ ਇਹ ਪੈਸਾ ਕਿਹੜੇ ਲੈਵਲ ਦਾ ਬਣਦਾ। ਤੇ ਜੇ ਉਹ ਤੁਸੀਂ ਵੇਖੋ ਥਾਰ ਗੱਡੀ, ਕਿੱਡੀ ਏਡੀ ਕੋਠੀ ਬਣਾ ਰਿਹਾ, ਕੰਟੈਂਟ ਚੱਲਦਾ, ਪੈਸਾ ਖੁੱਲ੍ਹਾ ਬਣਦਾ ਵੀਰੇ। ਤੇ ਜਿਹੜੇ ਹੁਣ ਸਾਡੇ ਪੰਜਾਬੀ ਵਲੋਗਰਾਂ ਦੀ ਮੈਂ ਗੱਲ ਕਰਦਾ ਪਿਆ ਵੀ ਉਹਨਾਂ ਨੂੰ ਸੱਪ ਕਿਉਂ ਸੁੰਘ ਗਿਆ? ਸੱਪ ਉਹਨਾਂ ਨੂੰ ਇਸ ਕਰਕੇ ਸੁੰਘ ਗਿਆ ਕਿਉਂਕਿ ਅੱਗੇ ਨਾ ਉਹ ਉਹੋ ਜਿਹੀ ਚੀਜ਼ ਆਪਦੀ ਜਨਾਨੀ ਦੀ ਕਦੇ ਬੈਕ, ਕਦੇ ਚੈਸਟ, ਕਦੇ ਇਹ ਚੀਜ਼ਾਂ ਦਿਖਾ ਕੇ, ਉਹਦੇ ਨਾਲ ਤੁਹਾਨੂੰ ਪਤਾ ਕੋਈ ਵੀ ਸੌ ਸੌ ਦੇ ਵਿੱਚੋਂ ਵੀਰੇ ਨੱਬੇ ਪਰਸੈਂਟ ਜਦੋਂ ਜਨਾਨੀ ਦਾ ਕੋਈ ਉਹੋ ਜਿਹੀ ਚੀਜ਼ ਪਾਰਟ ਦਿਖਾਇਆ, ਕੋਈ ਚੀਜ਼ ਕੀਤੀ, ਉਦੋਂ ਕੋਈ ਵੀ ਬੰਦਾ ਆਕਰਸ਼ਿਤ ਹੁੰਦਾ ਉਧਰ ਨੂੰ। ਜੇ ਆ ਵੇਖਾਂ ਵੇਖਾਂ ਸਭ ਸਾਰੇ ਵੀਰੇ ਕਹਿਣ ਨੂੰ ਕੁਛ ਕਰੀ ਚਲੋ ਸੱਚ ਆ ਜੋ ਉਹਨਾਂ ਨੂੰ ਵਾਚ ਟਾਈਮ ਮਿਲਦਾ ਉਹ ਚੀਜ਼ ਦਿਖਾਉਣ ਨਾਲ, ਵਾਚ ਟਾਈਮ ਮਿਲਦਾ ਤੇ ਡਾਲਰ ਬਣਦੇ ਆ, ਸਮਝਦੇ ਹੋ? ਇਹ ਚੀਜ਼ ਹੁੰਦੀ ਹੈ। ਤੇ ਹੁਣ ਉਹ ਚੀਜ਼ ਦਿਖਾ ਨਹੀਂ ਸਕਦੇ, ਪੇਜ ਡਿਲੀਟ ਦਾ, ਚੈਨਲ ਡਿਲੀਟ ਦਾ ਡਰ ਆ, ਇਹ ਚੀਜ਼ਾਂ। ਤੇ ਉਸ 'ਤੇ ਜੇ ਉਹ ਦਿਖਾ ਨਹੀਂ ਰਹੇ ਤੇ ਲੋਕਾਂ ਦਾ ਇੰਟਰਸਟ ਟੁੱਟ ਗਿਆ ਤੇ ਲੋਕ ਵਿਊ ਘਟ ਗਿਆ। ਜੇ ਵਿਊ ਘਟ ਗਿਆ ਤੇ ਵੀਰੇ ਪੈਸਾ ਘਟ ਗਿਆ, ਤੇ ਜੇ ਪੈਸਾ ਘਟ ਗਿਆ ਤੇ ਸੱਪ ਤਾਂ ਸੱਪ ਤਾਂ ਸੁੰਘਣਾ ਹੀ ਆ, ਹਨਾ। ਤੇ ਸੋ ਮੇਨ ਗੱਲ ਤਾਂ ਇਹ ਆ ਬਈ ਪੈਸਾ ਥੋੜ੍ਹਾ ਜਿਹਾ ਘੱਟ ਬਣ ਜੇ ਕੋਈ ਚੱਕਰ ਨਹੀਂ, ਪਰ ਉਹ ਥੋੜ੍ਹਾ ਜਿਹਾ ਉਹਦੇ ਵਿੱਚ ਨਾ ਸਬਰ ਤਾਂ ਇਹ ਮਤਲਬ ਵੀ ਸ਼ਾਂਤੀ ਜੀ ਇੱਕ ਹਨਾ, ਮਤਲਬ ਰਿਲੈਕਸ ਰਿਲੈਕਸੇਬਲ ਚੀਜ਼ ਜੀ ਹੋਵੇ, ਐਵੇਂ ਟੈਨਸ਼ਨ ਦੇ ਵਿੱਚ ਪੈਣਾ। ਹੁਣ ਰਾਤ ਇਹ ਬਹੁਤ ਇਹ ਬੋਲਣ ਨਾ ਬੋਲਣ, ਪਰ ਜਿੰਨੇ ਵੀ ਆਪਣੇ ਆਪ ਪੰਜਾਬ ਮਤਲਬ ਕਪਲ ਜੋੜੇ ਸੀ ਨਾ ਵਲੋਗਰਾਂ ਵਾਲੇ, ਸਾਰਿਆਂ ਨੂੰ ਸੱਪ ਤਾਂ ਬਈ ਸੁੰਘਿਆ ਹੀ ਸੁੰਘਿਆ। ਤੇ ਸੋ ਮੈਂ ਇੱਕ ਛੋਟੀ ਜਿਹੀ ਤੁਹਾਨੂੰ ਬੇਨਤੀ ਹੋਰ ਕਰਨੀ ਆ ਭਰਾ ਬਣ ਕੇ, ਹੁਣ ਆਪਾਂ ਜਿਵੇਂ ਮਾੜੇ ਕੰਟੈਂਟ ਦੀ ਗੱਲ ਕੀਤੀ ਕਿ ਕਿੰਨਾ ਵਾਇਰਲ ਹੁੰਦਾ, ਕੀ ਕੁਝ ਹੁੰਦਾ, ਕਿੱਦਾਂ ਕੁੱਦਾਂ, ਜਿਹੜਾ ਕੋਈ ਚੰਗਾ ਬੰਦਾ ਕੰਟੈਂਟ ਪਾਉਂਦਾ, ਚਲੋ ਬਈ ਜਿਹੜਾ ਮੈਂ।